ਅਸੀਂ ਬੜੇ ਨਵੇਂ ਨਵੇਂ ਬਲੌਗਰ।
ਇੱਕ ਨੰਬਰ ਮੈਮ, ਜਿਵੇਂ ਅਸੀਂ ਇੰਡੀਆ 'ਚ ਖਾਂਦੇ ਸੀ, ਪੰਜਾਬ 'ਚ ਖਾਂਦੇ ਸੀ, ਉਸ ਹਿਸਾਬ ਨਾਲ ਟੇਸਟ ਹੈ।
ਅੱਛਾ ਹੈਗਾ ਵਾ, ਸਾਰੇ ਹੀ ਕਹਿ ਰਹੇ ਨੇ, ਸਾਰੇ ਹੀ ਤੇ
ਯੈਸ। ਬਾਈ ਮੇਰੀ ਨਾ ਯਾਰ ਵਾਈਫ ਆ, ਤੁਹਾਨੂੰ ਬਹੁਤ ਲਾਈਕ ਕਰਦੀ ਹੈ।
ਹਾਂਜੀ ਹਾਂਜੀ।
ਕਿਉਂਕਿ ਇਹਨਾਂ ਨੇ ਸਾਡਾ YouTube channel ਵੀ ਸਬਸਕ੍ਰਾਈਬ ਕੀਤਾ ਵਾ। ਹਾਂਜੀ ਗਾਇਸ, ਟਾਈਮ ਹੋ ਗਿਆ ਮਲੇਸ਼ੀਆ ਦਾ 4 PM ਤੇ ਮੈਂ ਜਾ ਰਹੀ ਹਾਂ ਦੁਕਾਨ ਤੇ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸ ਦਵਾਂ ਕਿ ਆਪਣੀ ਮਲੇਸ਼ੀਆ ਦੇ ਵਿੱਚ ਗੋਲ ਗੱਪਿਆਂ ਦੀ ਦੁਕਾਨ ਆ। ਗੁਰਮੀਤ ਜਾ ਚੁੱਕੇ ਨੇ ਦੁਕਾਨ ਤੇ ਆਲਰੇਡੀ। ਬਾਕੀ ਆਪਣਾ ਫਸਟ ਵਲੌਗ ਆ ਗਿਆ ਵਾ ਤੇ ਉਹਨੂੰ ਤੁਸੀਂ ਜ਼ਰੂਰ ਦੇਖਿਓ ਜਾ ਕੇ, ਜੇ ਨਹੀਂ ਦੇਖਿਆ। ਜੇ ਦੇਖਿਆ ਤਾਂ ਫਿਰ thank you so very much. ਜੇ ਨਹੀਂ ਦੇਖਿਆ ਤਾਂ ਆਹ ਵਲੌਗ ਖਤਮ ਹੋਣ ਤੋਂ ਬਾਅਦ ਜ਼ਰੂਰ ਦੇਖ ਕੇ ਆਇਓ। ਤੇ ਆਪਾਂ ਹੁਣ ਚੱਲਦੇ ਆਂਗੇ ਦੁਕਾਨ ਤੇ, ਤੁਹਾਨੂੰ ਉੱਥੇ ਜਾ ਕੇ ਸਾਰਾ ਕੁਝ ਦਿਖਾਵਾਂਗੇ, ਦੁਕਾਨ ਤੇ ਮਿਲਾਵਾਂਗੇ ਆਪਣੇ ਕਸਟਮਰਸ ਨਾਲ ਜਿੰਨਾ ਪੋਸੀਬਲ ਹੋ ਸਕਿਆ, ਜੇ ਕਿਸੇ ਨੇ ਨਾ ਇਤਰਾਜ਼ ਕੀਤਾ ਵੀਡੀਓ ਬਣਾਉਣ ਤੋਂ। ਚਲੋ ਠੀਕ ਆ, ਹੁਣ ਆਪਾਂ ਚੱਲਦੇ ਆਂ, ਫਿਰ ਆਪਾਂ ਗੁਰਮੀਤ ਕੋਲੇ ਚੱਲਦੇ ਆਂ, ਗੁਰਮੀਤ ਨੂੰ ਮਿਲਦੇ ਆਂ, ਦੇਖਦੇ ਆਂ ਗੁਰਮੀਤ ਕੀ ਕਰਦੇ ਨੇ। ਗੁਰਮੀਤ ਦਾ ਮੈਨੂੰ ਹੁਣੀ ਹੁਣੀ ਫੋਨ ਆਇਆ, ਕਹਿੰਦੇ ਸਮਾਨ ਹਲੇ ਨਹੀਂ ਲੈ ਕੇ ਆਉਣਾ, ਵੀ ਜਦੋਂ ਲੋੜ ਪਊਗੀ ਵੀ ਉਦੋਂ ਆਪਾਂ ਲੈ ਜਾਂਗੇ ਆ ਕੇ। ਸੋ ਇਸ ਲਈ ਆਪਾਂ ਹੁਣ ਸਮਾਨ ਨਹੀਂ ਲੈ ਕੇ ਜਾ ਰਹੇ ਹੈਗੇ। ਲਾਇਆ ਹੀ ਨਹੀਂਗਾ, ਲੌਕ ਹੀ ਨਹੀਂ ਕੀਤਾ, ਹੁਣ ਕੀਤਾ ਹੋ ਗਿਆ। ਲਓ ਜੀ, ਆ ਗਏ ਆਪਾਂ ਦੁਕਾਨ ਤੇ, ਤੇ ਇੱਧਰ ਗੁਰਮੀਤ ਖੜੇ ਨੇਗੇ। ਕਿਵੇਂ ਹੋ ਗਏ?
ਵਧੀਆ।
ਕੱਟ ਤਾਂ ਇੰਨਾ ਵਾ ਹਨਾ, ਚਾਈਨੀਜ਼ ਨਿਊ ਇਅਰ ਕਰਕੇ। ਹੋਰ ਕਿਵੇਂ ਹੋ? ਮੈਂ ਅੱਜ ਥੋੜਾ ਤਿਆਰ ਹੋ ਕੇ ਆਈ ਹਾਂ, ਕਿੱਦਾਂ ਲੱਗਦਾ?
ਵਧੀਆ ਵਧੀਆ ਲੱਗ।
ਵਧੀਆ ਲੱਗ ਰਿਹਾ ਵਾ। ਲਓ ਜੀ ਗਾਇਜ਼, ਆ ਹੈਗੀ ਆਪਣੀ ਦੁਕਾਨ ਛੋਟੀ ਜੀ, ਇੱਕ ਟੇਬਲ ਹੀ ਲਗਾਇਆ ਹੋਇਆ ਵਾ, ਉਹਦੇ ਉੱਤੇ ਆਪਣੀ ਪਾਣੀ ਪੂਰੀ ਪਈ ਹੈਗੀ। ਚਾਹ ਤਾਂ ਨਹੀਂ ਪੀਣੀ ਹੈਗੀ?
ਨਾ, ਰੋਕੇ ਸਹੀ।
ਹਾਂ ਰੋਕ, ਇੱਥੇ ਧੁੱਪ ਆ ਨਾ ਆਪਣੀ ਦੁਕਾਨ ਤੇ, ਦੇਖੋ ਇਦਾਂ ਧੁੱਪ ਆ ਜਾਂਦੀ ਹੈ।
ਉਹਦੇ ਸਾਂਪੇ ਲਈ ਲਾਉਣੇ ਆ ਇਹ।
ਸ਼ਾਂਪੇ ਲਈ ਵੀ ਫਿਰ ਸ਼ਾਂਪੇ ਦੇ ਕੰਮ ਵੀ ਸਿੱਟਣੇ ਨਹੀਂ ਹੈਗੇ। ਮੈਨੂੰ ਤਾਂ ਮੈਂ ਥੱਲੇ ਦੇਖ ਮੈਂ ਕਿ ਸਾਰੇ ਨਵੇਂ ਲਿਫਾਫੇ ਸੱਟ ਤੇ, ਇਹ ਕੂੜਾ ਪਾਉਣ ਦੇ ਕੰਮ ਆਉਣਗੇ ਗਾਇਜ਼ ਆਪਣੇ।
ਨਹੀਂ ਨਹੀਂ, ਉਹ ਪਿੱਛੇ ਰੱਖ ਲੈ ਇਹਨਾਂ ਨੂੰ, ਪਿੱਛੇ ਰੱਖ ਲੈ ਉੱਥੇ।
ਪਿੱਛੇ ਹੀ ਰੱਖੂੰਗੀ ਫਿਰ, ਇੱਥੇ ਹੀ ਰੱਖਿਆ ਜਾਂਦਾ ਜੀ।
ਹੂੰ।
ਤੇ ਲੋਕ ਕਿਦਾਂ ਦੇਖਦੇ ਆ, ਪਤਾ ਨੀ ਕੀ ਕਰੀ ਜਾਂਦੇ ਆ। ਅਸੀਂ ਬਣਾ ਰਹੇ ਹਾਂ ਵਲੌਗ, ਅਸੀਂ ਬੜੇ ਨਵੇਂ ਨਵੇਂ ਬਲੌਗਰ। ਗਾਇਜ਼ ਇਹ ਹੈਗੇ ਰਾਜੂ, ਇਹ ਬੰਗਲਾਦੇਸ਼ ਤੋਂ ਆ ਤੇ ਇਹ ਵੀ ਆਪਣੀ ਨਾਲ ਵਾਲੀ ਦੁਕਾਨ ਤੇ ਕੰਮ ਕਰਦਾ ਵਾ। ਸੋ ਇਹ ਵੀ ਪਰਦੇਸੀ, ਸੋ ਅਸੀਂ ਵੀ ਪਰਦੇਸੀ, ਹਨਾ ਵੀ ਰਾਜੂ, ਹਨਾ? ਮੇਰਾ ਜਦੋਂ ਦੀ ਮੈਂ ਆਈ ਹਾਂ ਕੋਈ ਗਾਹਕ ਨਹੀਂ ਆਇਆ।
ਆਊਗਾ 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 ਆਊਗਾ, ਆਉਣਗੇ।
ਰਾਜੂ, ਮੈਂ ਜਬ ਸੇ ਆਈ ਹੂੰ ਨਾ, ਕੋਈ ਕਸਟਮਰ ਹੀ ਨਹੀਂ ਆਇਆ।
कस्टमर आएगा, बाद में
ਆਏਗਾ
ਆਏਗਾ?
आएगा, हाँ आएगा,
ਆਏਗਾ ਆਏਗਾ ਆਏਗਾ।
ਪੱਕਾ ਆਏਗਾ?
पक्का आएगा।
ਗਾਇਜ਼, ਇੱਕ ਹੋਰ ਗੱਲ ਦੱਸਦੀ ਆ, ਜਿਹੜੇ ਇੰਡੀਆ ਤੋਂ ਦੇਖ ਰਹੇ ਨੇ ਜਾਂ ਮਲੇਸ਼ੀਆ ਤੋਂ ਵੀ ਦੇਖ ਰਹੇ ਨੇ, ਜਿਹੜੇ ਹਜੇ ਤੱਕ ਮਤਲਬ ਆਏ ਨਹੀਂ ਹੈਗੇ, ਆਪਣੀ ਵਿਜ਼ਿਟ ਨਹੀਂ ਕੀਤਾ ਸਟਾਲ ਤੇ, ਆਪਣੇ ਗੋਲ ਗੱਪੇ ਸਭ ਤੋਂ ਜ਼ਿਆਦਾ ਫੇਮਸ ਆ ਕੇਐਲ ਸੈਂਟਰਲ ਦੇ ਵਿੱਚ।
ਕੇਐਲ ਸੈਂਟਰ।
ਰਾਜੂ ਜਾ ਹੀ ਨਹੀਂ ਰਿਹਾ। ਰਾਜੂ ਨੇ ਮੇਰੀ ਵੀਡੀਓ ਬਣੀ ਹੋਈ ਜਾਵੇ, ਬਣੀ ਜਾਵੇ। ਰਾਜੂ ਜੀ, YouTube ਤੇ ਸਬਸਕ੍ਰਾਈਬ ਜੀ, YouTube ਤੇ ਆਏਗਾ ਬਲੌਗ, ਆਊਗਾ YouTube ਤੇ, ਉੱਤੇ ਕਰ ਲੈ ਸਬਸਕ੍ਰਾਈਬ ਚੈਨਲ ਨੂੰ।
ਸਬਸਕ੍ਰਾਈਬ ਕਰੋ।
ਹਾਂ, ਤੁਸੀਂ ਵੀ ਕਰ ਲਓ ਜੇ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਵੇਟ ਕਰਦੇ ਗਾਹਕ ਦੀ, ਜਦੋਂ ਗਾਹਕ ਆਇਆ ਫਿਰ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਬਣਾਉਂਦੇ ਆ, ਮਿਲਾਵਾਂਗੇ ਆਪਣੇ ਕਸਟਮਰਸ ਨਾਲ, ਜੇ ਉਹਨਾਂ ਨੇ ਅਲਾਊਡ ਕੀਤਾ ਵੀਡੀਓ ਬਣਾਉਣ ਨੂੰ।
ਧੁੱਪ ਆ ਗਈ, ਦੇਖ ਫੇਰ ਧੁੱਪ ਆ ਗਈ, ਕਦੇ ਧੁੱਪ ਕਦੇ ਛਾਂ।
ਇਦਾਂ ਹੀ ਆ ਗਿਆ ਤਾਂ ਇਹਦਾ ਰੰਗ ਨਹੀਂ ਗੋਰਾ ਹੁੰਦਾ, ਕਾਲਾ ਹੀ ਰਹਿੰਦਾ, ਧੁੱਪ 'ਚ ਖੜੇ ਰਹਿੰਦੇ ਆ।
ਹੁਣ ਇੱਥੇ ਤੁਹਾਨੂੰ ਇਹ ਨਹੀਂ ਪਤਾ ਹੋਣਾ ਗਾ ਇੰਡੀਆ ਵਾਲਿਆਂ ਨੂੰ ਵੀ ਚੀਜ਼ ਗੋਲਗੱਪੇ ਵੀ ਹੁੰਦੇ ਆ, ਚੀਜ਼ ਵਾਲੇ। ਕਸਟਮਰ ਆਏ ਸੀਗੇ ਆਪਣੇ ਕੋਲੇ, ਪਰ ਓਰੀਜਨਲ ਹੀ ਹੁੰਦੀ ਹੈ।
ਉਹੀ ਤਾਂ ਹੈ, ਹੁਣ ਹੀ ਹਲੇ ਕਸਟਮਰ ਆਏ, ਕਹਿੰਦੇ ਚੀਜ਼ ਵਾਲੇ ਗੋਲਗੱਪੇ ਖਾਣੇ। ਤੁਹਾਨੂੰ ਪਤਾ ਇੱਥੇ ਚੀਜ਼ ਵਾਲੇ ਗੋਲਗੱਪੇ, ਚਿਕਨ ਵਾਲੇ ਗੋਲਗੱਪੇ, ਫਿਸ਼ ਵਾਲੇ ਗੋਲਗੱਪੇ, ਫਿਰ ਇਹਨਾਂ ਦੇ ਜਿਹੜੇ ਹੋਰ ਇਹਨਾਂ ਦਾ ਲੋਕਲ ਫੂਡ ਆ, ਉਹਨਾਂ ਨੂੰ ਵੀ ਇਹਨਾਂ ਨੇ ਗੋਲ ਗੱਪਿਆਂ 'ਚ ਚੌਲ ਚੂਲ ਪਾ ਕੇ, ਟੋਫੇ, ਪਤਾ ਨਹੀਂ ਕੀ ਕੁਛ ਲਟਰਮ ਪਟਰਮ ਪਾ ਕੇ ਗੋਲ ਗੱਪਿਆਂ ਦਾ ਸੱਤਿਆਨਾਸ਼ ਮਾਰਤਾ ਜਿਹੜੇ ਮਲੇਸ਼ੀਆ ਵਾਲੇ ਨੇ।
ਹਾਂ, ਮਾਈਲੋ।
ਆਪਣੀ ਛੋਟੀ ਕੁਰਸੀ ਡਾਹੀ ਹੈ ਬੈਠਣ ਨੂੰ ਵੀ ਜੇ ਗਾਹਕ ਨਹੀਂ ਹੈਗਾ ਤਾਂ ਬਹਿ ਜਾਓ। ਤੇ ਗੁਰਮੀਤ ਕਈ ਵਾਰ ਵਿਚਾਰੇ ਇੱਥੇ ਬਹਿੰਦੇ ਹੁੰਦੇ, ਇੱਧਰ ਨੂੰ ਹੋਏ ਨੇ ਐਵੇਂ ਹਨਾ। ਤੁਸੀਂ ਇੱਥੇ ਬਹਿੰਦੇ ਜਾਂ ਤੁਸੀਂ ਇੱਥੇ ਬਹਿੰਦੇ ਹੁੰਦੇ ਨੀਚੇ ਹਨਾ।
ਅੱਧੇ ਅੱਧੇ ਬਹਿ ਜਾਂਦੇ ਹੁੰਦੇ ਆ।
ਮੈਂ ਮੋਟੀ ਆ ਕਿ ਮੈਂ ਆ ਜਾਓ, ਆ ਜਾਓ।
ਉੱਥੇ ਦੇਖ, ਤੁਹਾਨੂੰ ਦੱਸਦੇ ਕਿਵੇਂ ਬਹਿੰਦੇ ਹੁੰਦੇ ਆ। ਇੱਧਰ ਨੂੰ ਕਰ ਚੱਲ ਕੁਰਸੀ।
ਅਸੀਂ ਏਦਾਂ ਬਹਿੰਦੇ ਹੁੰਦੇ ਆਗੇ ਉੱਪਰ।
ਅਸੀਂ ਫਿਰ ਇੱਦਾਂ ਬਹਿ ਜਾਈਦਾ, ਇੱਦਾਂ ਅੱਧੇ ਅੱਧੇ ਹੋ ਕੇ ਬਹਿ ਜਾਈਦਾ, ਜਾਂ ਇਹ ਬਹਿ ਜਾਂਦੀ ਹੈ ਕਦੇ ਕੁਰਸੀ ਤੇ, ਕਦੇ ਮੈਂ ਬਹਿ ਜਾਂਦਾ ਹੁੰਦਾ।
ਹਾਂ, ਫਿਰ ਅਸੀਂ ਨਹੀਂ, ਮੈਂ ਤੁਸੀਂ ਮੈਨੂੰ ਜ਼ਿਆਦਾਤਰ ਹੀ ਕਹਿੰਦੇ ਹੋ ਕੁਰਸੀ ਤੇ ਬਹਿ ਜਾਓ ਹਨਾ। ਮੈਂ ਹਲੇ ਤੁਹਾਨੂੰ ਕਹਿੰਦੀ ਨਹੀਂ ਉੱਪਰੋਂ ਮੈਨੂੰ ਚੰਗਾ ਲੱਗਦਾ, ਚੰਗਾ ਲੱਗਦਾ, ਚੰਗਾ ਲੱਗਦਾ, ਕਿਉਂਕਿ ਮੈਂ ਮੋਟੀ ਹੈਗੀ, ਮੈਂ ਹੇਠਾਂ ਮੇਰੇ ਉਹ ਆਹ ਵੱਟ ਛੋਟੀ ਹੈਗੀ, ਮੈਂ ਬੈਠ ਨਹੀਂ ਹੁੰਦਾ। ਇਹ ਪਤਲੇ ਨੇ, ਬਹਿ ਜਾਂਦੇ ਆਰਾਮ ਨਾਲ। ਵੱਟ ਜੀ ਤੇ ਵੱਟ ਜੀ ਛੋਟੀ ਬਣੀ ਹੋਈ ਆ।
ਤਾਂ ਹਾਂਜੀ, ਆਪਣੇ ਕਸਟਮਰ ਆ ਚੁੱਕੇ ਨੇ ਤੇ ਇਹ ਇੰਡੀਆ ਤੋਂ ਨੇ। ਇਹ ਕੱਲ੍ਹ ਆਏ ਨੇ। ਆਪਣੀਆਂ ਵੀਡੀਓ ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਆ ਭੈਣ ਹੋਣੀ ਆ, ਇਹਨਾਂ ਨੂੰ 5-5 ਸਾਲ ਹੋ ਗਏ।
ਠੀਕ ਹੈ ਜੀ। ਇੰਡੀਆ ਜ਼ਿਆਦਾ ਆ ਜਾਂਦੀ ਹੈ ਨਾ ਆਪਣੀ ਵੀਡੀਓ ਇੰਸਟਾਗ੍ਰਾਮ ਤੇ। ਕਿੱਦਾਂ ਤਾਂ ਮਿਰਚ ਜ਼ਿਆਦਾ ਦੇਖ ਕੇ ਉਧਰ ਫੇਸ ਲਾਲ ਹੋ ਗਿਆ। ਲਓ ਜੀ ਗਾਇਸ, ਆਪਣੇ ਕਸਟਮਰ ਆ ਗਏ ਨੇ, ਪੰਜਾਬੀ ਕਸਟਮਰ। ਸੋ ਇਹ ਤਾਂ ਆਪਣੇ ਕੋਲ ਕਸਟਮਰ ਆਉਂਦੇ ਹੀ ਰਹਿੰਦੇ ਨੇਗੇ ਹਨਾ। ਤੇ ਇਹ ਵੀਰਾ ਪਹਿਲੀ ਵਾਰ ਯਾਨੀ ਕਿ ਮਲੇਸ਼ੀਆ ਤੋਂ, ਸੌਰੀ ਇੰਡੀਆ ਤੋਂ ਮਲੇਸ਼ੀਆ ਫਸਟ ਟਾਈਮ ਆਏ ਨੇ।
ਇੰਡੀਆ ਤੋਂ ਪਹਿਲਾਂ। ਹਾਂਜੀ ਹਾਂਜੀ,
ਤੇ ਇਹ ਇਹਨਾਂ ਨੂੰ ਵੀਡੀਓ ਸੈਂਡ ਕਰਦੇ ਹੁੰਦੇ ਸੀ ਸਾਡੀਆਂ ਇੰਸਟਾਗ੍ਰਾਮ ਵਾਲੀਆਂ, ਤੇ ਹੁਣ ਇਹ ਆਏ ਆ, ਕਹਿੰਦੇ ਨਹੀਂ ਉੱਥੇ ਜਾਣਾ, ਤੇ ਹੁਣ ਇਹ ਗੋਲਗੱਪੇ ਖਾਣ ਆਇਆ। ਤੇ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਇਹਨਾਂ ਨੂੰ ਕਿੱਦਾਂ ਦੇ ਲੱਗ ਰਹੇ ਨੇ। ਤੇ ਤੁਸੀਂ ਦੱਸੋ ਹੁਣ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਆ ਗੋਲਗੱਪੇ? ਫੀਲਿੰਗ ਆ ਰਹੀ ਹੈ ਇੰਡੀਆ ਵਾਲੀ, ਤੁਹਾਨੂੰ ਫਰਕ ਲੱਗ ਰਿਹਾ ਕੋਈ?
ਇੱਕ ਨੰਬਰ ਮੈਮ। ਜਿਵੇਂ ਅਸੀਂ ਇੰਡੀਆ 'ਚ ਖਾਂਦੇ ਸੀ, ਪੰਜਾਬ 'ਚ ਖਾਂਦੇ ਸੀ, ਉਸ ਹਿਸਾਬ ਨਾਲ ਟੇਸਟ ਹੈ।
ਅੱਛਾ ਹੈਗਾ ਵਾ, ਸਾਰੇ ਹੀ ਕਹਿ ਰਹੇ ਨੇ, ਸਾਰੇ ਹੀ ਕਹਿ ਰਹੇ ਨੇ ਵੈਸੇ।
ਯੈਸ।
Thank you, thank you.
ਤੁਸੀਂ ਕੁਝ ਕਹਿਣਾ ਚਾਹੋਗੇ ਭੈਣੇ? ਗੋਲਗੱਪੇ ਵੈਸੇ ਖਾਂਦੇ ਹੋ ਤੁਸੀਂ, ਕੋਈ ਗੱਲ ਨਹੀਂ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਇਹ ਵਾਲਾ ਟੇਸਟ ਨਹੀਂ ਕਿਸੇ ਪਾਸੇ ਹੋਰ ਮਿਲਿਆ।
ਫੇਸ ਲੈ ਲਓ ਆਪਣਾ ਵਿੱਚ।
ਬਹੁਤ ਜਗ੍ਹਾ ਤੋਂ ਟਰਾਈ ਕੀਤੇ ਆਪਾਂ ਨੇ। Thank you ਵੀਰੇ, ਧੰਨਵਾਦ ਤੁਹਾਡਾ।
ਤੇ ਆਪਣੇ ਕੋਲੇ ਦਹੀਂ ਭੱਲੇ, ਪਾਪੜੀ ਚਾਟ, ਦਹੀਂ ਵਾਲੇ ਗੋਲਗੱਪੇ ਵੀ ਹੁੰਦੇ ਨੇ। ਹਾਂਜੀ, ਟਰਾਈ ਕਰਿਓ ਨੈਕਸਟ ਟਾਈਮ ਜ਼ਰੂਰ।
ਥੋੜਾ ਲੰਬਾ ਗਾ ਹਜੇ।
ਹੈਗਾ ਤੁਹਾਡੇ ਕੋਲ ਚੇਂਜ? ਅੱਛਾ, thank you, ਧੰਨਵਾਦ ਜੀ, ਧੰਨਵਾਦ ਤੁਹਾਡਾ।
okay, ਧੰਨਵਾਦ ਜੀ।
Thank you, thank you. Bye ਕਰ ਦੋ।
Okay, bye.
Okay.
ਆ ਲਓ ਜੀ ਪੈਸੇ ਲਓ।
ਤਾਂ ਕਮਲ ਖਵਾ ਰਹੀ ਹੈ ਗੋਲਗੱਪੇ, ਗਾਹਕ ਆਏ ਆਪਣੇ ਕੋਲੇ ਤੇ ਮੈਂ ਥੋੜਾ ਟਾਈਮ ਬੈਠਣ ਲੱਗਾ।
ਕਸਟਮਰ ਆਏ ਹੈਗੇ ਇੱਧਰਲੇ, ਇੱਧਰਲੇ ਸਿਟੀ। ਉਹ ਡੱਬਾ ਨਹੀਂ ਖੁੱਲ ਰਿਹਾ, ਰੁਕ ਜਾਓ। ਜਾਨ ਤਾਂ ਬਹੁਤ ਆ। ਮੈਂ ਕਿਹਾ ਚੱਲ ਉਹਨੂੰ ਵੀ ਸੁੱਕਾ ਦੇ ਦਈਏ ਵਿਚਾਰੀ ਨੂੰ। ਤੇ ਇਹ ਤਾਂ ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਉਹ ਸਕੈਨ ਕਰਕੇ ਪੈਸੇ ਪੇਮੈਂਟ ਕਰਦੇ ਆ QR ਰਾਹੀਂ, ਹੁਣ ਇਹ ਆਪਣੇ ਇੱਧਰ ਮਲੇਸ਼ੀਆ ਵੀ ਇਹੀ ਸਿਸਟਮ ਆ, QR ਰਾਹੀਂ ਪੇਮੈਂਟ ਆਪਾਂ ਕਰ ਸਕਦੇ ਆਂਗੇ। ਸੋ ਗਾਹਕ ਕੋਲੇ ਕੈਸ਼ ਹੈ ਨਹੀਂ, ਸੋ QR ਕਰਨਗੇ। ਹੁਣ ਖਿਲਾਤੇ ਆਪਾਂ ਗੋਲਗੱਪੇ ਉਹਨਾਂ ਨੂੰ, ਤੇ ਉਹ ਇੱਥੋਂ ਦੇ ਨੇ ਜਿਨ੍ਹਾਂ ਨੇ ਖਾਧੇ ਹੈਗੇ। ਨਾਲ ਦੇ ਨਾਲ ਆਪਾਂ ਦੁਕਾਨ ਸਾਫ਼ ਕਰ ਦੇਣੀ ਆ। ਯਾਰ thank you, thank you.
ਤੇ ਆਲੂ ਲੱਗ ਗਿਆ ਚੱਪਲ ਨੂੰ। ਚਲੋ, ਤੁਹਾਨੂੰ ਆ ਰਿਹਾ ਮਜ਼ਾ ਵੀਡੀਓ ਦੇਖਣ ਦੇ ਵਿੱਚ? ਤੁਸੀਂ ਜੇ ਨਹੀਂ ਇੰਟਰਸਟਿਡ ਹੈਗੇ ਤਾਂ ਤੁਸੀਂ ਕਮੈਂਟ 'ਚ ਲਿਖ ਦਿਓ, ਭਾਈ ਅਸੀਂ ਤੁਹਾਡੀ ਦੁਕਾਨ ਨਹੀਂ ਦੇਖਣੀ, ਸਾਨੂੰ ਨਾਰਮਲ ਹੈ ਨਾ ਵੀ ਵਲੌਗ ਚਾਹੀਦੇ ਨੇਗੇ, ਵੀ ਜਿਹੜੇ ਅਸੀਂ ਜਿਵੇਂ ਅਸੀਂ ਪਹਿਲਾਂ ਵਲੌਗ ਬਣਾਏ ਸੀ ਉੱਦਾਂ ਦੇ ਚਾਹੀਦੇ ਨੇ, ਜਾਂ ਅਸੀਂ ਜਿਵੇਂ ਆ ਤੁਹਾਨੂੰ ਆਪਣਾ ਥੋੜਾ ਜਿਹਾ ਕੰਮ ਵੀ ਦਿਖਾ ਰਹੇ ਨਾ, ਇਦਾਂ ਵੀ ਸਹੀ ਹੈਗੇ, ਤੁਹਾਨੂੰ ਸਹੀ ਲੱਗ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਮਸਾਲਾ ਸੀਕ੍ਰੇਟ ਹੈ, ਇਹ ਸਾਡੀ ਸੀਕ੍ਰੇਟ ਰੈਸਪੀ ਹੈਗੀ ਇਹ ਮਸਾਲੇ ਦੀ। ਇਹਦੇ ਦਵਾਨੇ ਆਗੇ ਇੱਥੇ ਗੋਲਗੱਪਿਆਂ ਦੇ, ਐਵੇਂ ਨਹੀਂ ਲੋਕ ਇੰਨੇ ਨੇ ਕਹਿ ਵਟਾ ਜਾਂਦੇ। ਸਹੀ ਗਿਆ ਕਿ ਨਹੀਂ ਗਿਆ, ਦੱਸੋ?
ਸਹੀ ਕਿਹਾ, ਸਹੀ ਕਿਹਾ।
ਹਾਂ, ਇਹ ਸਰਵ ਯਾਰ ਨਹੀਂ ਪਤਾ ਵੀ ਇਹ ਕਿਵੇਂ ਬਣਦਾ ਮਸਾਲਾ। ਖੁਸ਼ਬੂ ਆ ਨਾ ਜਿਹੜੀ, ਉਹ ਗਾਹਕ ਨੂੰ ਲੰਘਣ ਹੀ ਨਹੀਂ ਦਿੰਦੀ, ਖੁਸ਼ਬੂ ਹੀ ਨਹੀਂ ਲੰਘਣ ਦਿੰਦੀ। ਹੁਣ ਮੈਂ ਕਰਦਾ ਦੁਕਾਨ ਸਾਫ਼। ਫਿਰ ਪਤਾ ਗੋਲਗੱਪੇ ਦੀ ਦੁਕਾਨ ਤੇ ਤਾਂ ਏਦਾਂ ਥੋੜਾ ਜਿਹਾ ਹੋ ਹੀ ਜਾਂਦਾ, ਗੰਦਾ ਹੋਈ ਜਾਂਦਾ, ਕਿਉਂਕਿ ਆਲੂ ਉਲੂ ਪਿਆਜ਼ ਮਸਾਲਿਆਂ ਨੂੰ ਹੱਥ ਲੱਗਦੇ ਆ, ਪਾਣੀ ਨੂੰ। ਸੋ ਦੁਕਾਨ ਵੀ ਛੋਟੀ ਆ ਆਪਣੀ, ਸੋ ਇਹ ਗੰਦੀ ਹੋਈ ਹੋਈ ਰਹਿੰਦੀ ਏਦਾਂ। ਪਰ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਉਹਨੂੰ ਸਾਫ਼ ਰੱਖੀਏ। ਤੇ ਜੇ ਤੁਸੀਂ, ਮੈਂ ਤੁਹਾਨੂੰ ਕਹਾਂਗਾ ਵੀ ਤੁਸੀਂ ਚਾਹ ਲਿਆਓ, ਲੈ ਕੇ ਹੀ ਨਹੀਂ ਆਏ ਹੈਗੇ।
ਚਾਹ ਲਿਆਉਨੇ ਆ।
ਕਦੋਂ? ਜੀ ਠੀਕ ਆ, ਠੀਕ ਆ। ਗਾਇਸ, ਗਰਮੀ ਚ ਆ ਰਹੇ ਨੇ ਸਮਾਨ ਲੈਣ ਲਈ, ਹੁਣ ਇਹ ਜਾਣਗੇ। ਜਾਓ ਜਾਓ।
ਚਲ ਠੀਕ ਹੈ।
ਕੀ ਲੈ ਕੇ ਚਾਬੀ ਹੈਗੀ ਤੁਹਾਡੇ ਕੋਲ?
ਹਾਂ, ਚਾਬੀ ਤਾਂ ਹੈਗੀ ਆ।
ਚਲੋ ਠੀਕ ਆ, ਜਾਓ।
ਮੈਂ ਸਮਾਨ ਲੈ ਆਵਾਂ ਜਾ ਕੇ।
ਓਕੇ, ਗੁਰਮੀਤ ਗਏ ਸਮਾਨ ਲੈਣ, ਕਿਉਂਕਿ ਆਪਣਾ ਸਮਾਨ ਹੋ ਗਿਆ ਆਲਮੋਸਟ ਖਤਮ। ਦਿਖਾਉਣੀ ਤੁਹਾਨੂੰ ਮੈਂ, ਆਲੂ ਥੋੜੇ ਜਿਹੇ ਰਹਿ ਗਏ, ਸੋ ਆਪਾਂ ਹੁਣ ਇਹਦੇ ਚ ਨਵੇਂ ਆਲੂ ਪਾਵਾਂਗੇ। ਪਿਆਜ਼ ਤਾਂ ਹੈਗੇ ਆ ਹਲੇ। ਆਉਂਦੇ ਆਗੇ, ਫਿਰ ਆਪਾਂ ਸਮਾਨ ਸਮੂਨ ਪਾਉਣੇ ਆ। ਤੇ ਗੁਰਮੀਤ ਵੀ ਆ ਗਏ ਨੇ ਸਮਾਨ ਲੈ ਕੇ। ਲਓ ਜੀ, ਆਪਣੇ ਕਸਟਮਰ ਆ ਗਏ ਨੇ, ਪੰਜਾਬੀ, ਇਹ ਵੀ ਆਪਣੇ ਪਰਦੇਸੀ ਵੀ ਸਾਡੇ ਵਾਂਗੂ, ਤੇ ਖਾਣਾ ਹੈ ਗੋਲਗੱਪੇ। ਤੁਸੀਂ ਫਸਟ ਟਾਈਮ ਆਏ ਹੋਗੇ ਹਨਾ? ਪਹਿਲੀ ਵਾਰ। ਤੁਹਾਨੂੰ ਕੀ ਦੱਸੋ, ਟੇਸਟ ਕਿੱਦਾਂ ਦਾ ਲੱਗ ਰਿਹਾ ਗੋਲਗੱਪਿਆਂ ਦਾ? ਘੈਂਟ ਲੱਗੇ? ਕਿੱਦਾਂ ਦੇ, ਮਤਲਬ ਫਿਰ ਵੀ ਲੱਗ ਰਿਹਾ ਕੁਛ ਇੰਡੀਆ ਵਾਂਗੂ
ਪੂਰੀ ਫੀਲਿੰਗ ਇੰਡੀਆ ਦੀ ਆ।
ਆ ਰਹੀ ਹੈਗੀ? ਤੁਹਾਡੀ ਵੀਡੀਓ ਲੈ ਲਾਂ ਵੀਰੇ ਮੈਂ ਮਾੜੀ ਜਿਹੀ? ਚਲੋ ਇੱਧਰ ਮੈਂ ਕਿਹਾ ਚਲੋ ਪੁੱਛ ਕੇ ਬਣਾਉਣੀ ਚਾਹੀਦੀ ਹੈ ਵੀਡੀਓ। ਤੇ ਇਹ ਵੀਰ ਖਾ ਰਹੇ ਆ ਪਾਪੜੀ ਚਾਟ, ਤੇ ਇਹਨਾਂ ਨੂੰ ਪੁੱਛਦੇ ਆ ਕਿੱਦਾਂ ਲੱਗੀ ਵੀਰੇ? ਸੰਗੀ ਕਹਤੇ ਨੇ ਵੀਰੇ, ਤੁਹਾਡੀ ਵੀਡੀਓ ਦੇਖ ਲਓ ਕਿੰਨੇ ਲੋਕਾਂ ਨੇ ਦੇਖਣੀ ਹੈਗੀ।
ਦੇਖ ਲਈ
ਬਹੁਤ ਘੈਂਟ ਲੱਗੀ ਕਹਿੰਦੇ। ਤੇ ਪਾਪਾ ਪੁੱਛ ਕੇ ਪਾਈ ਦੀ ਹਮੇਸ਼ਾ ਵੀਡੀਓ, ਜਦੋਂ ਕੋਈ ਪਰਮਿਸ਼ਨ ਦਿੰਦਾ ਆਪਾਂ ਨੂੰ ਉਦੋਂ ਹੀ ਬਣਾਉਂਦੇ ਹੁੰਦੇ ਆਪਾਂ ਵੀਡੀਓ।
ਬਾਈ, ਮੇਰੀ ਨਾ ਯਾਰ ਵਾਈਫ ਆ,
ਤੇ
ਹਾਂਜੀ ਹਾਂਜੀ,
ਤੁਹਾਨੂੰ ਬਹੁਤ ਲਾਈਕ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗੱਲ ਕਰੋ ਬਾਬੂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਇਹਨਾਂ ਨੇ ਮੈਂ ਦੱਸਿਆ, ਮੈਂ ਤੁਹਾਨੂੰ ਪਹਿਲਾਂ ਇੱਥੇ ਖੜਾ ਨਹੀਂ ਸੀ ਮੈਂ।
ਮੈਂ ਤੁਹਾਡੀਆਂ ਵੀਡੀਓਜ਼ ਦੇਖਦੀ ਹੁੰਦੀ ਇਹਨਾਂ ਨੂੰ, ਮੈਂ ਕਿਹਾ ਇਹ ਵੀ ਇੱਥੇ ਹੀ ਹੈਗੇ। ਅੱਜ ਮੈਨੂੰ ਦਿਖਾਉਣ ਲੱਗ ਗਏ ਤੇ ਮੈਂ ਉੱਥੇ ਗੋਲਗੱਪੇ ਖਾਣਾ।
ਹਾਂਜੀ, Thank you, thank you, ਇੱਦਾਂ ਹੀ ਸਪੋਰਟ ਕਰਦੇ ਰਹੋ। ਕਸਟਮਰ ਆਪਣੇ ਹੁਣੇ ਗਏ ਨੇਗੇ ਤੇ ਉਹਨਾਂ ਨੇ ਵੀ ਆਪਾਂ ਨੂੰ ਇੰਸਟਾਗ੍ਰਾਮ ਦੀ ਵੀਡੀਓ ਥਰੂ ਪਛਾਣਿਆ, ਤੇ ਆਪਾਂ ਉਹਨਾਂ ਨੂੰ ਬਲੌਗ ਵੀ ਆਪਾਂ ਉਹਨਾਂ ਦਾ ਲਿਆ ਵਾ, ਕਲਿੱਪ ਆਪਾਂ ਇਹਦੇ 'ਚ ਪਾਤੀ ਆਲਰੇਡੀ। ਤੇ ਮਤਲਬ ਵੀ ਬਹੁਤ ਵਧੀਆ ਲੱਗਦਾ ਜਦੋਂ ਕੋਈ ਕਹਿ ਦਿੰਦਾ ਵੀ ਤੁਹਾਨੂੰ ਵੀਡੀਓ ਦੇਖ ਕੇ ਅਸੀਂ ਆਉਂਦੇ ਆਂਗੇ। ਸ਼ਾਇਦ ਉਹਨਾਂ ਦੇ ਵਾਈਫ ਸੀਗੇ ਜਿਨ੍ਹਾਂ ਨੇ ਪਛਾਣਿਆ, ਉਹ ਵੀਡੀਓ ਕਾਲ ਤੇ ਗੱਲ ਕਰਦੇ ਜਾ ਰਹੇ ਸੀ, ਫਿਰ ਉਹ ਕਹਿੰਦੇ ਹਾਂ ਹਾਂ ਇਹੀ ਹੈ ਪਾਣੀ ਪੂਰੀ ਵਾਲੇ, ਪਾਣੀ ਪੂਰੀ ਵਾਲੇ। Thank you, ਤੁਹਾਡਾ ਇੰਨਾ ਪਿਆਰ ਕਰਦੇ ਹੋਗੇ ਤੇ ਇੰਨੀ ਸਪੋਰਟ ਕਰਦੇ ਹੋਗੇ ਸਾਨੂੰ, ਇਦਾਂ ਹੀ ਕਰਦੇ ਰਹਿਣਾ। ਤੇ ਇੱਧਰ ਗੁਰਮੀਤ ਕੋਲੇ ਹੈਗੇ ਨੇ ਕਸਟਮਰ, ਸੋ ਆਪਣਾ ਵਲੌਗ ਆਲਰੇਡੀ ਬਣਦਾ ਪਿਆ ਵਾ।
ਤੇ ਦੇਖਦੇ ਆਂਗੇ, ਮੈਨੂੰ ਤਾਂ ਇਹ ਵੀ ਬਹੁਤ ਜ਼ਿਆਦਾ ਲੰਬੀ ਨਾ ਹੋ ਜੇ ਵੀਡੀਓ, ਸੌਰੀ ਵੀ ਬਲੌਗ ਜ਼ਿਆਦਾ ਵੱਡਾ ਨਾ ਬਣ ਜਵੇ। ਤੇ ਦੇਖਦੇ ਆਂਗੇ ਆਪਾਂ ਕਿੱਦਾਂ ਵੀ ਬਣਦਾ ਵਾ। ਲਓ ਜੀ ਗਾਇਸ, ਟਾਈਮ ਹੋ ਗਿਆ ਵਾ 7:30 ਹੋ ਗਏ ਮਲੇਸ਼ੀਆ ਦਾ, ਸ਼ਾਮ ਦਾ, ਮਤਲਬ ਕਿ ਰਾਤ ਦਾ ਟਾਈਮ ਹੋ ਚੱਲਿਆ। ਤੇ 10 ਵਜੇ ਆਪਾਂ ਕਰਾਂਗੇ ਦੁਕਾਨ ਬੰਦ। ਤੇ ਹੁਣ ਜਾ ਕੇ ਟਾਈਮ ਮਿਲਿਆ ਵਲੌਗ ਬਣਾਉਣ ਦਾ। ਤੇ ਇੱਧਰ ਗੁਰਮੀਤ ਕੋਲੇ ਕਸਟਮਰ ਨੇ। ਹੈਲੋ, ਬਿਜ਼ੀ ਹੋ ਜੇ?
ਹੈਲੋ,
ਵਾਹਿਗੁਰੂ ਬਿਜ਼ੀ ਰੱਖੇ।
ਵਾਹਿਗੁਰੂ ਬਿਜੀ ਰੱਖੇ।
ਅੱਛਾ ਜੀ, ਇੱਧਰ ਨੂੰ ਕਰੇ ਮਾੜਾ ਜਿਹਾ ਲੱਡੂ।
ਹਾਂਜੀ,
ਤੁਹਾਡੇ ਕੋਲੋਂ ਆਪਾਂ ਚਾਹ ਨਹੀਂ ਦਿੰਦੇ।
ਆਹ ਤੇ ਚਾਹ ਪੀ ਲਿਆਂਦੀ, ਆਹ ਤੇ ਪਈ
ਕਿੱਥੇ ਲੈਂਦੇ ਆ? ਓ ਅੱਛਾ, ਫਿਰ ਦੱਸ ਤਾਂ ਦਿੰਦੇ ਵੀ ਤੁਸੀਂ ਚਾਹ ਲੈ ਕੇ ਆਏ ਹੋ। ਵਾਹ ਜੀ ਵਾਹ।
ਚਾਹ ਤਾਂ ਕਦੋਂ ਦੀ ਲਿਆਂਦੀ ਤੂੰ?
ਲਓ ਜੀ, ਚਾਹ ਆ ਗਈ। ਓਪਨ ਕਰਿਓ ਲੱਡੂ, ਲੱਡੂ ਓਪਨ ਕਰੋ।
ਹਵਾ ਚੱਲ ਪਈ, ਮੀਂਹ ਆਊਗਾ।
ਲਓ ਜੀ, ਚਾਹ ਲੈਂਦੀ। ਵੈਸੇ ਅਸੀਂ ਪੀਂਦੇ ਨਹੀਂ ਹੁੰਦੇ, ਕਦੇ ਹੀ ਬਾਹਰੋਂ ਪੀਂਦੇ। ਭਾਲ ਉੱਠਦੀ ਜਦੋਂ ਚਾਹ ਦੀ ਉਦੋਂ, ਹਨਾ ਲੱਡੂ? ਲੱਡੂ ਲੱਡੂ ਚਾਹ ਦਿਖਾ ਦਿਓ, ਜਲਦੀ ਕਰੋ, ਜਲਦੀ ਕਰੋ। ਮੈਨੂੰ ਲੱਗਦਾ ਆਪਣਾ ਬਲੌਗ ਅੱਜ ਆਪਣਾ ਫੇਰ ਨਾ ਵੱਡਾ ਹੋ ਜਾਏ ਉਦਣ ਵਾਂਗੂ। ਆ ਚੱਕੋ ਬਈ, ਚਾਹ ਪੀਓ ਗਰਮਾ ਗਰਮ। ਵੈਸੇ ਥੋੜੀ ਜਿਹੀ ਮੈਨੂੰ ਘੱਟ ਤੱਤੀ ਲੱਗ ਰਹੀ ਹੈਗੀ, ਹੈਨਾ ਲੱਡੂ? ਪੀ ਲਓ।
ਪੀ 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 ਪੀ।
ਪਰ ਹੋਰ ਗੱਲਾਂ ਗੱਲਾਂ, ਹੈਦਰਾਬਾਦ ਦੀ ਚਾਹ ਵਾ। ਨਾਲ ਹੀ ਆਪਣੇ ਇੱਧਰ ਹੈਗਾ ਵਾ ਮਦਰਾਸ ਕੈਫੇ।
ਹੈਦਰਾਬਾਦ,
ਮਦਰਾਸ ਕੈਫੇ ਤੇ ਹੈਦਰਾਬਾਦੀ, ਉਹ ਹੈਦਰਾਬਾਦ, ਉਹਨਾਂ ਦੀ ਚਾਹ ਸਵਾਦ ਆ, ਬਹੁਤ ਸਵਾਦ ਆ।
ਹੈਦਰਾਬਾਦ, ਮਦਰਾਸ, ਮਦਰਾਸ।
ਰਾਜੂ ਦੇਖਦਾ ਵਾਰ-ਵਾਰ। ਰਾਜੂ ਕਿਆ ਹੈ, ਤੂੰ ਮੁਝੇ ਡਿਸਟਰਬ ਕਰਦਾ ਰਹਿਣਾ ਹੈ, ਮੈਂ ਵੀਡੀਓ ਬਣਾਉਣੀ ਹੁੰਦੀ ਹੈ, ਜਦ ਦੇਖਣ ਲੱਗ ਜਾਂਦਾ। ਲੈ, ਤੁਸੀਂ ਨੇ ਸੋਹਣੇ ਜਗ੍ਹਾ ਤੇ ਲੱਗੇ ਨੇ, ਬੜਾ ਗਲੋ ਕਰ ਰਿਹਾ ਤੁਹਾਡਾ ਫੇਸ।
ਹਾਂ, ਸੋਹਣਾ।
ਲੱਡੂ ਚਾਹ ਦੱਸੋ ਕਿੱਦਾਂ ਵਾ, ਮੈਨੂੰ ਥੋੜੀ ਛੱਡ ਦੋਗੇ?
ਚਾਹ ਤਾਂ
ਆਤਾ ਛੱਡ ਦੋਗੇ ਮੈਨੂੰ?
ਚਾਹ ਤਾਂ ਬਸ ਐਵੇਂ ਭੱਜਿਆ ਕਰੋ।
ਤੇ ਤੁਹਾਨੂੰ ਇੱਥੇ ਤੱਕ ਤੁਸੀਂ ਜੇ ਆ ਗਏ ਵਲੌਗ ਦੇਖਦੇ ਦੇਖਦੇ, ਤਾਂ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਹਲੇ ਤੱਕ ਦਾ। ਹਲੇ ਆਪਣਾ ਹਲੇ ਵਲੌਗ ਬਾਕੀ ਤੁਸੀਂ ਪੂਰਾ ਦੇਖਣਾ ਵਾ ਐਂਡ ਤੱਕ, ਠੀਕ ਆ? ਕਮੈਂਟ ਵੀ ਕਰ ਦਿਓ, ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸਾਰਾ ਕੁਝ ਕਰ ਦਿਓ ਜਿਹੜਾ ਤੁਹਾਡਾ ਦਿਲ ਕਰਦਾ।
ਤੇ ਲਓ ਜੀ, ਕਮਲ ਚੱਲੀ ਹੈ ਸਮਾਨ ਬਣਾਉਣ। ਸਮਾਨ ਆਪਣਾ ਘਟ ਗਿਆ ਤੇ ਹਲੇ ਚਾਬੀ ਤੇ ਘਰੇ ਜਾ ਕੇ ਪਹਿਲਾਂ ਆਲੂ ਲਾ ਦੀ ਤੇ ਇਸ ਤੋਂ ਬਾਅਦ ਗੋਲਗੱਪੇ ਬਣਾ ਲਈ।
ਹਾਂਜੀ,
ਚੰਗਾ, ਚੱਲ ਠੀਕ ਆ, ਓਕੇ ਬਾਏ।
ਠੀਕ ਆ, ਓਕੇ, ਚਲੋ ਠੀਕ ਆ। ਲਓ ਜੀ ਗਾਇਸ, ਮੈਂ ਚੱਲੀ ਹੈਗੀ ਦੁਕਾਨ ਤੇ, ਸਮਾਨ ਮੈਂ ਬਣਾ ਲਿਆ ਵਾ। ਤੇ ਸਾਡੀ ਜਿਹੜੀ ਲਾਈਟ ਆਈ ਹੋ ਗਈ ਆ ਖਰਾਬ, ਤੇ ਹਨੇਰਾ ਪਿਆ ਪੌੜੀਆਂ ਦੇ ਵਿੱਚ। ਤੇ ਸਮਾਨ ਮੈਂ ਬਣਾ ਲਿਆ ਵਾ, ਆਲੂ ਬਾਲ ਕੇ ਲੈ ਕੇ ਚੱਲੀ ਹੈਗੀ। 8:30 ਦਾ ਟਾਈਮ ਹੋ ਗਿਆ ਮਲੇਸ਼ੀਆ ਦਾ। ਵੈਸੇ ਹੁਣ ਆਪਾਂ ਹੈਗੀ ਕਲੋਜ਼ਿੰਗ ਟਾਈਮ ਹੋਣ ਵਾਲਾ ਹੀ ਆ 10 ਵਜੇ। ਤੇ ਫਿਰ ਉਸ ਤੋਂ ਬਾਅਦ ਥੋੜੀ ਲਾਈਟ ਆਈ ਆ, ਉੱਤੇ ਹੈ ਨਹੀਂ ਸੀਗੀ ਉੱਪਰ। ਤੇ ਹੁਣ ਆਪਾਂ ਚੱਲੇ ਆ ਦੁਕਾਨ ਤੇ। ਲਓ ਜੀ, ਆ ਗਏ ਦੁਕਾਨ ਤੇ। ਗੁਰਮੀਤ ਕੋਲ ਹੈਗੇ ਨੇ ਕਸਟਮਰ।
ਕੀ ਬਣਾ ਰਹੇ ਹੋ?
ਮਿਕਸ ਆ।
ਕੀ ਬਣਾ ਰਹੇ ਹੋ?
ਉਹ ਕਸਟਮਰ ਦੇ ਗੋਲਗੱਪੇ।
ਅੱਛਾ, ਕੱਲੇ ਗੋਲਗੱਪੇ ਆ। ਠੀਕ ਆ, ਠੀਕ ਆ, ਠੀਕ ਆ। ਆ ਲੋ ਸਮਾਨ ਮੈਂ ਬਣਾ ਲਿਆਈ ਹੈਗੀ, ਇੱਥੇ ਰੱਖਦਾ। ਆਲੂ ਬਹੁਤ ਗਰਮ ਹੋਣੇ ਨਾ ਲੱਡੂ। ਹਾਏ ਹਾਏ, ਹੌਲੀ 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 ਹੌਲੀ, ਦੇਖੋ ਕਿਵੇਂ ਭਾਫਾਂ ਨਿਕਲਦੀਆਂ ਨੇ। ਤੇ ਮੈਂ ਨਾ ਉਦਾਂ ਹੀ ਪਾ ਲਈ, ਮੈਂ ਕਿਹਾ ਵੀ ਜਲਦੀ ਜਲਦੀ ਚਲੀ ਆਵਾਂ, ਮੈਂ ਕਿਹਾ ਵੀ ਕਸਟਮਰ ਨਾ ਹੋਣ ਤਾਂ ਕਰਕੇ। ਮੈਂ ਤਾਂ ਪੌੜੀਆਂ ਚੜ੍ਹਦੀ ਆਪਣੇ ਘਰ ਤੇ ਥੱਕੀ ਪਈ ਹੈਗੀ, ਸੱਚੀ ਕਹਿੰਦੀ ਆ, ਬੜਾ ਬੁਰਾ ਹਾਲ ਹੋਇਆ ਆਪਣੇ ਨਾ ਘਰ। ਓਕੇ ਸਰ, ਅੱਗੇ ਅੱਗੇ ਬਾਏ। ਤਾਂ ਦੁਕਾਨ ਦੇਖੋ ਕਿੰਨੀ ਗੰਦੀ ਹੋ ਗਈ ਹੈ, ਸਾਰੀ ਸਾਫ਼ ਕਰਕੇ ਜਾਣੀ ਚੰਗੀ ਤਰ੍ਹਾਂ। ਸ਼ਾਂਪਾ ਸਿੱਟ ਕੇ ਆਵਾਂ ਮੈਂ ਲੱਡੂ? ਸਿੱਟ ਕੇ ਆਵਾਂ ਮੈਂ? ਦੇ ਦੋ ਲਿਆ। ਹਾਏ, ਬਾਹਲਾ ਗੰਦਾ ਹੋ ਗਿਆ, ਸਾਰਾ ਸਾਫ਼ ਕਰਕੇ ਧੋਣਾ ਪੈਣਾ ਵਾ।
ਪਾਣੀ ਪਾਉਂਗਾ ਨਾ, ਪਾਣੀ ਪਾਉਂਗਾ, ਪਾਣੀ ਪਾਉਣਾ।
ਹਾਂ ਠੀਕ ਆ, ਠੀਕ ਆ, ਠੀਕ। ਹਾਂਜੀ ਹਾਂਜੀ, ਖਾਓ ਖਾਓ। ਲਓ ਜੀ, ਆ ਵੀ ਆਪਣੇ ਪੰਜਾਬੀ ਕਸਟਮਰ ਨੇਗੇ। ਸੋ ਇਹ ਆਏ ਸੀਗੇ ਪਾਣੀ ਪੂਰੀ ਖਾਣ, ਆਪਣੀ ਵੀਡੀਓਜ਼ ਦੇਖਦੇ ਹੁੰਦੇ ਇੰਸਟਾਗ੍ਰਾਮ ਤੇ। ਸੋ ਹੁਣ ਇਹਨਾਂ ਨੂੰ ਬਣਾ ਕੇ ਦੇ ਰਹੇ ਆ ਐਜ਼ ਅ ਕੰਪਲੀਮੈਂਟਰੀ ਦੇ ਵਿੱਚ ਮਸਾਲਾ ਪੂਰੀ, ਸਾਰੇ ਨੇ ਇੱਕ ਇੱਕ, ਕਿਉਂਕਿ ਇਹਨਾਂ ਨੇ ਸਾਡਾ YouTube channel ਵੀ ਸਬਸਕ੍ਰਾਈਬ ਕੀਤਾ ਵਾ। ਇੰਸਟਾ ਤੇ ਤਾਂ ਦੇਖਦੇ ਦੇਖਦੇ ਆ ਨਾ।
ਖਾ ਕੇ ਦੇਖੋ ਭੈਣੇ, ਖਾਓ ਖਾਓ।
ਓਕੇ ਬਾਏ ਸਾਰਿਆਂ ਨੂੰ।
Thank you, thank you ਬੱਚਿਓ। ਹਾਂਜੀ ਯਾਰ, ਛੋਟੇ ਛੋਟੇ ਸਬਸਕ੍ਰਾਈਬਰ।
ਹਾਂਜੀ ਹਾਂਜੀ ਹਾਂਜੀ, ਬਾਏ ਬਾਏ, ਟਾਟਾ।
ਤਾਂ ਹਾਂਜੀ, ਮੈਂ ਹੁਣੇ ਹੀ ਬੈਠਿਆ ਵਾਂ ਬਸ, ਕਮਲ ਵੀ ਬੈਠੀ ਹਾਲੇ ਹੁਣੇ ਹੀ ਮੈਂ ਬਸ, ਤੇ ਆਪਣੇ 20 ਕੁ ਮਿੰਟ ਰਹਿ ਗਏ ਆ 10 ਵੱਜਣ ਦੇ ਵਿੱਚ, ਤੇ ਆਪਾਂ ਫਿਰ ਬੰਦ ਕਰਨ ਦਾ ਟਾਈਮ ਹੋ ਜਾਣਾ।
9:46 ਹੋ ਗਈ।
ਠੀਕ ਆ, ਤੇ ਉਸ ਤੋਂ ਬਾਅਦ ਆਪਾਂ ਬੰਦ ਕਰਦੇ ਹਾਂ।
ਲਓ ਜੀ ਗਾਇਜ਼, ਹੋ ਗਿਆ ਕਲੋਜ਼ਿੰਗ ਦਾ ਟਾਈਮ। ਅੱਜ ਵੱਜ ਗਏ ਆਪਾਂ ਨੂੰ 11, ਲੇਟ ਹੋ ਗਏ ਕਿਉਂਕਿ ਤੁਹਾਨੂੰ ਦੱਸਿਆ ਜਿੱਦਾਂ ਕਿ ਚਾਈਨੀਜ਼ ਨਿਊ ਇਅਰ ਕਰਕੇ ਕਸਟਮਰ ਹੈਗੇ ਆ। ਸੋ ਹੁਣ ਆਪਾਂ ਤਾਂ ਲੇਟ ਹੋ ਗਏ। ਤੇ ਹੁਣ ਆਪਾਂ ਪਾਣੀ ਦੇਖੋ, ਆਪਾਂ ਦੇਣਾ ਮਾ ਡੋਲ ਸਾਰਾ, ਕੁਝ ਵੀ ਨਹੀਂ ਆਪਾਂ ਰੱਖਣਾ ਹੈਗਾ, ਜੋ ਵੀ ਆ ਸਾਰਾ ਆਪਾਂ ਡੋਲ ਦੇਣਾ ਵਾ। ਤੇ ਬਾਕੀ ਮੈਂ ਕੁਰਸੀ ਰੱਖਾਂ ਜਾਂ ਕੁਰਸੀ ਤੇ ਬਸ। ਬਾਕੀ ਆਪਾਂ ਹੁਣ ਸਾਰੀ ਦੁਕਾਨ ਧੋ ਸਵਾਰ ਕੇ ਫੇਰ ਜਾਣਾ ਵਾ। ਹਲੇ ਤਾਂ ਲੋਕ ਹਲੇ ਵੀ ਹੈਗੇ ਨੇ, ਪਰ ਹੁਣ ਆਪਾਂ ਜਾਣਾ ਤਾਂ ਹੈ ਨਾ, ਕਿੰਨਾ ਕੁ ਆਪਾਂ ਉਹ ਲਾਲਚ ਕਰਾਂਗੇ ਹਨਾ। ਸੋ ਆਪਾਂ ਨੂੰ ਜਾਣਾ ਤਾਂ ਹੈਗਾ ਹੀ, ਆਪਾਂ ਫਿਰ ਦੂਜੇ ਦਿਨ ਵੀ ਕੰਮ ਕਰਨਾ ਵਾ ਹਨਾ, ਉਹਦੇ ਲਈ ਆਪਾਂ ਨੂੰ ਫਿਰ ਬਾਡੀ ਨੂੰ ਵੀ ਰੈਸਟ ਚਾਹੀਦੀ ਹੈਗੀ। ਸਮਾਨ ਸਾਰਾ ਚੱਕਣਾ ਵਾ, ਦੁਕਾਨ ਧੋਣੀ ਆ ਤੇ ਘਰੇ ਜਾਣਾ ਵਾ, ਫਿਰ ਘਰੇ ਸ਼ੁਰੂ ਹੋ ਜਾਊਗਾ, ਭਾਂਡੇ ਟਿੰਡੇ ਧੋਵਾਂਗੇ ਘਰੇ ਜਾ ਕੇ, ਤੇ ਉਸ ਤੋਂ ਬਾਅਦ ਫਿਰ ਨਹਾਵਾਂ ਧੋਵਾਂਗੇ, ਰੋਟੀ ਪਾਣੀ ਬਣਾਵਾਂਗੇ, ਖਾਵਾਂ ਪੀਵਾਂਗੇ, ਬਸ ਇਹੀ ਚੱਲਦਾ ਰਹਿਣਾ ਵਾ।
ਨੇਮ ਆਹੋ,
ਤੇ ਬਾਕੀ ਤੁਸੀਂ ਜ਼ਰੂਰ ਦੱਸੋ। ਬਾਏ।
ਮੈਂ ਕੱਲ ਲੇਟ ਤੱਕ ਹੋਰ ਖੜਾਂਗੇ, ਉਹਨਾਂ ਕੇ ਸਮਾਨ ਬਣਾਇਆ ਸੀ। ਹੋਰ ਠੀਕ ਠਾਕ ਆ? ਕੋਈ ਨਾ, ਕੱਲ ਨੂੰ ਮਿਲਾਂਗੇ।
ਲਓ ਜੀ, ਆਪਣੇ ਕਸਟਮਰ ਮੁੜ ਕੇ ਜਾ ਰਹੇ ਨੇਗੇ, ਹੁਣ ਕੀ ਕੀਤਾ ਜਾਵੇ। ਤੇ ਹੁਣ ਸਾਡਾ ਸਮਾਨ ਹੀ ਖਤਮ ਹੋ ਗਿਆ, ਬਣਾਇਆ ਤਾਂ ਅਸੀਂ ਦੋ ਤਿੰਨ ਵਾਰ ਆ। ਲੋ ਜੀ ਗਾਇਸ, ਆਪਾਂ ਆ ਗਏ ਘਰ, ਗੁਰਮੀਤ ਆ ਗਏ ਨੇ। ਸੌਰੀ, ਸਾਡੇ ਇੱਥੇ ਲਾਈਟ ਹੈ ਨਹੀਂ ਗੀ, ਖਰਾਬ ਹੋ ਗਈ, ਤੇ ਆਪਾਂ ਇਹ ਕਰਾਵਾਂਗੇ ਠੀਕ ਬਹੁਤ ਛੇਤੀ। ਤੇ ਹੁਣ ਆਪਾਂ ਇੱਥੇ ਕਰਦੇ ਆਂਗੇ ਬਲੌਗ the and. ਆ ਜਾਓ ਤੁਸੀਂ। I hope ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਊਗਾ। ਕੋਈ ਵੀ ਕਮੀ ਪੇਸ਼ੀ ਤੁਹਾਨੂੰ ਲੱਗੇ ਸਾਡਾ ਸਾਹ ਤਾਂ ਚੜਿਆ, ਅਸੀਂ ਆਏ ਪੌੜੀਆਂ ਚੜ੍ਹ ਕੇ, ਠੀਕ ਆ, ਇਗਨੋਰ ਕਰਿਓ। ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗੇ ਸਾਡੇ ਬਲੌਗ ਦੇ ਵਿੱਚ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਆ। ਤੇ ਤੁਸੀਂ ਹੋਰ ਕਿੱਦਾਂ ਦੇ ਵੀਡੀਓ ਦੇਖਣੀਆਂ ਚਾਹੁੰਦੇ ਹੋ ਨਾ ਸਾਡੇ YouTube channel ਤੇ, ਯਾਨੀ ਕਿ ਆਪਣੇ YouTube channel ਤੇ, ਉਹ ਵੀ ਤੁਸੀਂ ਕਮੈਂਟ ਕਰ ਦਿਓ। ਤੇ ਬਾਕੀ ਸਪੋਰਟ ਕਰਦੇ ਰਹੋ, ਸ਼ੇਅਰ ਕਰਦੇ ਬਲੌਗ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਕਿ ਆਪਾਂ ਜਦੋਂ ਨਵੇਂ ਨਵੇਂ ਬਲੌਗ ਪਾਵਾਂਗੇ ਤਾਂ ਤੁਹਾਨੂੰ ਹਨਾ ਦੇਖਣ ਨੂੰ ਮਿਲਣ, ਹਨਾ, ਪਹਿਲਾਂ ਪਤਾ ਲੱਗ ਜੂਗਾ ਨਾ। ਤੇ ਬਾਕੀ ਹੁਣ ਵੈਸੇ ਤਾਂ ਆਪਾਂ ਘਰ ਹੁਣ ਦਰਵਾਜ਼ਾ ਓਪਨ ਕਰੋ, ਕਿਉਂਕਿ ਹੁਣ ਘਰੇ ਆ ਕੇ ਬਹੁਤ ਕਰਨ ਵਾਲਾ ਪਿਆ ਵਾ ਸਾਰਾ ਕੰਮ ਹਨਾ। ਹਲੇ ਉਹ ਹੁਣ ਨਹੀਂ ਦਿਖਾ ਸਕਦੇ ਕਿਉਂਕਿ ਆਪਾਂ ਕਿਹੜਾ ਅੱਜ ਵੀ ਇੱਕੋ ਹੀ ਬਲੌਗ ਪਾਉਣਾ, ਹੁਣ ਆਪਾਂ ਡੇਲੀ ਬਲੌਗ ਪਾਉਂਦੇ ਰਹਿਣਾ ਵਾ ਹਨਾ। ਵੱਡੀ ਵੀਡੀਓ ਬਣ ਜਾਣੀ ਹੈਗੀ ਮਤਲਬ। ਤੇ ਬਲੌਗ ਆਲਰੇਡੀ ਪਹਿਲਾਂ ਹੀ ਬਹੁਤ ਵੱਡਾ ਬਣ ਚੁੱਕਿਆ ਵਾ, ਤੇ ਤਾਂ ਕਰਕੇ ਕਹਿ ਰਹੇ ਆਂਗੇ। ਸੋ ਤੁਸੀਂ ਬਾਕੀ ਤੇ ਸਪੋਰਟ ਕਰਦੇ ਹੋ। ਚਲੋ ਠੀਕ ਹੈ ਗਾਇਸ, ਬਾਏ ਸਾਰਿਆਂ ਨੂੰ, ਮਿਲਦੇ ਆ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਨਾਲ।
Thank you, bye.
Thank you, bye.